ਸਤਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। Jin Tum Bheje Tinhe Bulaie ਸੁਖ ਸਹਜ ਸੇਤੀ ਘਰਿ ਆਉ। ਆਨੰਦ ਮੰਗਲ ਗੁਣ ਗਾਓ ਸਹਿਜ ਧੁਨ। ਨਿਹਚਲ ਰਾਜ ਕਮਾਓ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਧਰਮਾਂ ਦੇ ਸਨੇਹੀਓ, ਇੱਕ ਵਾਰੀ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਪੰਜਵੇਂ ਪ੍ਰੀਤਮ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਧਨਾਸਰੀ ਦੇ ਵਿੱਚ ਛੇ ਸੌ ਅਠੱਤਰ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਫਰਮਾਨ ਕਰਦੇ ਹਨ ਕਿ ਜਿਸ ਪਰਮਾਤਮਾ ਨੇ ਤੈਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਹੈ, ਤੂੰ ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ, ਉਹੀ ਤੈਨੂੰ ਇਸ ਸੰਸਾਰ ਦੇ ਵਿੱਚ ਵਿਕਾਰਾਂ ਤੋਂ ਬਚਾ ਕੇ ਰੱਖੇਗਾ। ਤੇ ਪਰਮਾਤਮਾ ਦੇ ਨਾਮ ਜਪਣ ਦੇ ਨਾਲ ਜਿਹੜਾ ਤੇਰਾ ਮੂੰਹ ਹੈ ਉਹ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਜਲ ਹੋ ਜਾਵੇਗਾ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, Jin Tum Bheje, ਜਿਨ ਜਿਸ ਪਰਮਾਤਮਾ ਨੇ ਤੁਮ ਤੈਨੂੰ ਹੇ ਜਿੰਦੇ ਭੇਜੇ ਇਸ ਸੰਸਾਰ ਦੇ ਵਿੱਚ ਪੈਦਾ ਕੀਤਾ ਹੈ, ਤਿਨਹਿ ਬੁਲਾਏ, ਉਸ ਪਰਮਾਤਮਾ ਨੇ ਹੀ ਬੁਲਾਏ ਆਪਣੇ ਵੱਲ ਪ੍ਰੇਰਨਾ ਕੀਤੀ ਹੈ। ਸੁਖ ਸਹਿਜ ਸੇਤੀ, ਜਿਸ ਦੇ ਨਾਲ ਤੇਰੇ ਹਿਰਦੇ ਦੇ ਵਿੱਚ ਸੁੱਖ ਆ ਜਾਣਗੇ। ਸਹਿਜ ਸੇਤੀ ਆਤਮਿਕ ਅਡੋਲਤਾ ਨਾਲ ਘਰ ਆਓ, ਆਪਣੇ ਹਿਰਦੇ ਦੇ ਵਿੱਚ ਸਵੈ ਸਰੂਪ ਦੇ ਵਿੱਚ ਆਓ, ਟਿਕਿਆ ਰਹੋ।
ਆਨੰਦ ਮੰਗਲ ਗੁਣ ਗਾਓ। ਜਦੋਂ ਤੂੰ ਪਰਮਾਤਮਾ ਦੇ ਗੁਣਾਂ ਨੂੰ ਗਾਵੇਂਗਾ ਤਾਂ ਤੇਰੇ ਹਿਰਦੇ ਦੇ ਵਿੱਚ ਆਨੰਦ ਹੀ ਆਨੰਦ, ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਸਹਿਜ ਧੁਨ ਆਤਮਿਕ ਅਡੋਲਤਾ ਧੁਨ ਰਾਉ ਨਿਹਚਲ ਰਾਜ ਕਮਾਓ। ਅਟਲ ਹੁਕਮ ਜਿਹੜਾ ਕਦੇ ਟਾਲਿਆ ਨਹੀਂ ਜਾ ਸਕਦਾ, ਕਮਾਓ ਉਸ ਪਰਮਾਤਮਾ ਦੇ ਹੁਕਮ ਨੂੰ ਮੰਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਮੇਰੇ ਜਿੰਦੇ, ਜਿਸ ਨੇ ਤੈਨੂੰ ਸੰਸਾਰ ਵਿੱਚ ਭੇਜਿਆ ਹੈ, ਉਸ ਨੇ ਤੈਨੂੰ ਆਪਣੇ ਵੱਲ ਪ੍ਰੇਰਨਾ ਸ਼ੁਰੂ ਕੀਤੀ ਹੋਈ ਹੈ। ਤੂੰ ਆਨੰਦ ਵਿੱਚ ਆਤਮਿਕ ਅਡੋਲਤਾ ਨਾਲ ਹਿਰਦੇ ਘਰ ਵਿੱਚ ਟਿਕੀ ਰਹੋ। ਹੇ ਜਿੰਦੇ, ਆਤਮਿਕ ਅਡੋਲਤਾ ਦੀ ਰੌ ਵਿੱਚ ਆਨੰਦ ਖੁਸ਼ੀ ਪੈਦਾ ਕਰਨ ਵਾਲੇ ਹਰ ਗੁਣ ਗਾਇਆ ਕਰ। ਇਸ ਤਰ੍ਹਾਂ ਕਮਾਦਿਕ ਵੈਰੀਆਂ ਉੱਤੇ ਅਟਲ ਰਾਜ ਕਰ। ਤੁਮ ਘਰ ਆਬੋ ਮੇਰੇ ਮੀਤ, ਤੁਮਰੇ ਦੋਖੀ ਹਰਿ ਆਪ ਨਿਵਾਰੇ। ਆਪਦਾ ਭਈ ਬਤੀਤ ਰਹਾਉ। ਤੁਮ ਘਰ ਆਬੋ, ਆਪਣੇ ਹਿਰਦੇ ਰੂਪ ਘਰ ਦੇ ਵਿੱਚ ਟਿਕ। ਮੇਰੇ ਮੀਤ ਹੇ ਮੇਰੇ ਮਿੱਤਰ ਮਨ, ਤੁਮਰੇ ਦੋਖੀ ਤੇਰੇ ਕਮਾਦਿਕ ਵੈਰੀ, ਹਰਿ ਆਪ ਨਿਵਾਰੇ, ਪਰਮਾਤਮਾ ਨੇ ਆਪ ਦੂਰ ਕਰ ਦਿੱਤੇ ਹਨ। ਆਪਦਾ ਮੁਸੀਬਤ ਭਈ ਬਤੀਤ ਉਹ ਵੀ ਛੱਡ ਕੇ ਭੱਜ ਗਈ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਮੇਰੇ ਮਿੱਤਰ ਮਨ, ਹੁਣ ਤੂੰ ਹਿਰਦੇ ਘਰ ਵਿੱਚ ਟਿਕਿਆ ਰਹੋ। ਆਜਾ ਪਰਮਾਤਮਾ ਨੇ ਆਪ ਹੀ ਕਮਾਦਿਕ ਤੇਰੇ ਵੈਰੀ ਦੂਰ ਕਰ ਦਿੱਤੇ ਹਨ। ਕਮਾਦਿਕਾਂ ਤੋਂ ਪੈ ਰਹੀ ਮਾਰ ਦੀ ਬਿਪਤਾ ਹੁਣ ਮੁੱਕ ਗਈ ਹੈ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਭਾਜਨ ਥਾਕੇ। ਆਨੰਦ ਮੰਗਲ ਵਾਜੇ ਨਿਤ ਵਾਜੇ, ਆਪਣੇ ਖਸਮ ਨਿਵਾਜੇ।
ਪ੍ਰਭ ਕਰਨੈ ਹਾਰੈ, ਜਿਸ ਪਰਮਾਤਮਾ ਨੇ ਤੈਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਹੈ, ਪੈਦਾ ਕੀਤਾ ਹੈ, ਪ੍ਰਗਟ ਕੀਨੇ, ਉਸੇ ਨੇ ਆਪਣਾ ਸਰੂਪ ਤੇਰੇ ਹਿਰਦੇ ਦੇ ਵਿੱਚ, ਆਪਣਾ ਪ੍ਰਕਾਸ਼ ਤੇਰੇ ਹਿਰਦੇ ਦੇ ਵਿੱਚ ਪ੍ਰਗਟ ਕੀਤਾ ਹੈ। ਨਾਸਨ ਭਾਜਨ, ਜਿਹੜੀ ਤੇਰੇ ਮਨ ਦੀ ਭਟਕਣਾ ਸੀ, ਥਾਕੇ ਉਹ ਵੀ ਮੁੱਕ ਮੁਕਾ ਦਿੱਤੀ ਹੈ। ਘਰ ਮੰਗਲ, ਘਰ ਦੇ ਵਿੱਚ ਖੁਸ਼ੀਆਂ, ਬਾਜੇ ਨਿਤ ਬਾਜੇ, ਜਿਹੜੇ ਬਿਨਾਂ ਹੀ ਵਜਾਏ ਵੱਜਦੇ ਹਨ। ਆਪਣਾ ਖਸਮ ਨਿਵਾਜੇ, ਖਸਮ ਮਾਲਕ, ਨਿਵਾਜੇ ਮਾਣ ਦਿੱਤਾ ਹੈ, ਆਦਰ ਦਿੱਤਾ ਹੈ। ਹੇ ਮੇਰੀ ਜਿੰਦੇ, ਜਿਸ ਨੇ ਤੈਨੂੰ ਸੰਸਾਰ ਵਿੱਚ ਭੇਜਿਆ ਹੈ, ਉਸ ਨੇ ਤੈਨੂੰ ਆਪਣੇ ਵੱਲ ਪ੍ਰੇਰਨਾ ਸ਼ੁਰੂ ਕੀਤੀ ਹੋਈ ਹੈ। ਤੂੰ ਆਨੰਦ ਨਾਲ, ਆਤਮਿਕ ਅਡੋਲਤਾ ਨਾਲ ਹਿਰਦੇ ਘਰ ਵਿੱਚ ਟਿਕੀ ਰਹੋ। ਹੇ ਮੇਰੀ ਜਿੰਦੇ, ਸਭ ਕੁਝ ਕਰ ਸਕਣ ਵਾਲੇ ਖਸਮ ਪ੍ਰਭੂ ਨੇ ਜਿਨ੍ਹਾਂ ਉੱਤੇ ਮਿਹਰ ਕੀਤੀ, ਉਹਨਾਂ ਦੇ ਅੰਦਰ ਉਸਨੇ ਆਪਣਾ ਆਪ ਪ੍ਰਗਟ ਕਰ ਦਿੱਤਾ ਹੈ। ਉਹਨਾਂ ਦੀਆਂ ਭਟਕਣਾਵਾਂ ਮੁੱਕ ਗਈਆਂ। ਉਹਨਾਂ ਦੇ ਹਿਰਦੇ ਘਰ ਵਿੱਚ ਆਤਮਿਕ ਆਨੰਦ ਦੇ ਮਾਨੋ ਬਾਜੇ ਸਦਾ ਵੱਜਣ ਲੱਗ ਪੈਂਦੇ ਹਨ। ਅਸਥਿਰ ਰਹੋ ਡੋਲੋ ਮਤ ਕਬਹੂ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਉਜਲ ਦਰਬਾਰ। ਅਸਥਿਰ ਸਦਾ ਥਿਰ ਰਹੋ, ਸਦਾ ਹੀ ਰਹੋ, ਡੋਲੋ ਮਤ ਕਬਹੂ। ਹੇ ਮੇਰੀ ਮਤ ਕਦੇ ਨਾ ਡੋਲ। ਗੁਰ ਕੈ ਬਚਨ, ਗੁਰੂ ਦੇ ਬਚਨਾਂ ਦੇ ਰਾਹੀਂ, ਆਧਾਰ ਗੁਰੂ ਦੇ ਬਚਨਾਂ ਨੂੰ ਆਸਰਾ ਮੰਨ ਕੇ। ਜੈ ਜੈਕਾਰ ਸ਼ੋਭਾ ਸਗਲ ਸਾਰੇ ਸੰਸਾਰ ਦੇ ਵਿੱਚ, ਭੂਮੰਡਲ ਸਾਰੀ ਸ੍ਰਿਸ਼ਟੀ ਦੇ ਉੱਤੇ। ਮੁਖ ਉਜਲ, ਤੇਰਾ ਜਿਹੜਾ ਮੂੰਹ ਹੈ ਉਹ ਉਜਲ ਹੋ ਜਾਵੇਗਾ ਦਰਬਾਰ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਦੇ ਵਿੱਚ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਜਿੰਦੇ, ਗੁਰੂ ਦੇ ਉਪਦੇਸ਼ ਉੱਤੇ ਤੁਰ ਕੇ, ਗੁਰੂ ਦੇ ਆਸਰੇ ਉੱਤੇ ਰਹਿ ਕੇ ਤੂੰ ਵੀ ਕਾਮਾਦਿਕ ਵੈਰੀਆਂ ਦੇ ਟਾਕਰੇ ਤੇ ਪੱਕੇ ਪੈਰਾਂ ਤੇ ਖਲੋ ਜਾ। ਵੇਖੀ ਹੁਣ ਕਦੇ ਵੀ ਨਾ ਡੋਲੀਂ। ਸਾਰੀ ਸ੍ਰਿਸ਼ਟੀ ਵਿੱਚ ਤੇਰੀ ਸ਼ੋਭਾ ਹੋਵੇਗੀ। ਪ੍ਰਭੂ ਦੀ ਹਜ਼ੂਰੀ ਵਿੱਚ ਤੇਰਾ ਮੂੰਹ ਉਜਲਾ ਹੋਵੇਗਾ। ਜਿਨ ਕੇ ਜੀਅ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਨਹਾਰੈ, ਨਾਨਕ ਸੱਚ ਵਡਿਆਈ। ਜਿਨ ਕੇ ਜੀ, ਜਿਸ ਪਰਮਾਤਮਾ ਦੇ ਇਹ ਜੀਵ ਹਨ, ਤਿਨੈ ਹੀ ਫੇਰੇ, ਉਸੇ ਪਰਮਾਤਮਾ ਨੇ ਉਸ ਨੂੰ ਆਪਣੇ ਵੱਲ ਪ੍ਰੇਰਿਆ, ਆਪਣੀ ਭਗਤੀ ਦੇ ਵੱਲ ਪ੍ਰੇਰਿਆ। ਆਪੇ ਭਇਆ ਸਹਾਈ, ਤੇ ਆਪ ਹੀ ਇਹਨਾਂ ਜੀਵਾਂ ਦੇ ਅੰਗ ਸੰਗ ਸਹਾਈ ਹੁੰਦਾ ਹੈ। ਅਚਰਜ ਕੀਆ, ਅਚਰਜ ਕਹਿੰਦੇ ਨੇ ਇੱਕੋ ਦਮ ਹੋ ਗਿਆ ਜਿਸ ਦਾ ਕਦੇ ਅੰਦਾਜ਼ਾ ਨਹੀਂ ਸੀ ਲਗਾਇਆ ਜਾ ਸਕਦਾ ਕਿ ਇਹ ਕੰਮ ਹੋ ਸਕਦਾ ਹੈ। ਕਿਸ ਨੇ ਕੀਤਾ? ਕਰਨਹਾਰੇ, ਜਿਸ ਪਰਮਾਤਮਾ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਪੈਦਾ ਕੀਤਾ ਹੈ, ਜੋ ਇਸ ਸੰਸਾਰ ਦਾ ਰਚਨਹਾਰ ਹੈ। ਨਾਨਕ ਹੇ ਨਾਨਕ, ਸੱਚ ਸਦਾ ਥਿਰ ਰਹਿਣ ਵਾਲੀ ਵਡਿਆਈ ਸ਼ੋਭਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਨਾਨਕ, ਜਿਸ ਪ੍ਰਭੂ ਜੀ ਨੇ ਜੀਵ ਪੈਦਾ ਕੀਤੇ ਹੋਏ ਹਨ, ਉਹ ਆਪ ਹੀ ਇਹਨਾਂ ਨੂੰ ਵਿਕਾਰਾਂ ਵੱਲੋਂ ਮੋੜਦਾ ਹੈ, ਉਹ ਆਪ ਹੀ ਮਦਦਗਾਰ ਬਣਦਾ ਹੈ। ਸਭ ਕੁਝ ਕਰ ਸਕਣ ਵਾਲੇ ਪਰਮਾਤਮਾ ਨੇ ਇਹ ਅਨੋਖੀ ਖੇਡ ਬਣਾ ਦਿੱਤੀ ਹੈ। ਉਸ ਦੀ ਵਡਿਆਈ ਸਦਾ ਕਾਇਮ ਰਹਿਣ ਵਾਲੀ ਹੈ।